ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਇੱਕ ਟਰਾਲਾ ਲੈ ਕੇ ਆਏ 16x7 ਦਾ, ਤੇ ਇੱਕ ਦਿੜਬੇ ਵਾਲੇ ਵੀਰ ਜਿਹੜੇ ਟਰਾਲੇ ਟਰਾਲੀਆਂ ਸੇਲ ਕਰਦੇ ਆ ਤੇ ਤਿਆਰ ਵੀ ਕਰਵਾ ਦਿੰਦੇ ਆ, ਉਹਨਾਂ ਵੀਰਾਂ ਬਾਰੇ, ਉਹਨਾਂ ਦੇ ਕੰਮ ਬਾਰੇ ਜਾਣਕਾਰੀ ਦਿੰਦੇ ਆ। ਆਹ ਤੁਸੀਂ ਫੋਟੋਆਂ 'ਚ ਜਿਹੜੇ ਟਰਾਲੇ ਤੇ ਟਰਾਲੀਆਂ ਦੇਖ ਰਹੇ ਆ, ਇਹ ਦਿੜਬੇ ਵਾਲੇ ਵੀਰਾਂ ਕੋਲੇ, ਪਟਵਾਰ ਐਗਰੀ ਵਰਕਸ ਵਾਲਿਆਂ ਕੋਲੇ ਖੜੇ ਆ। ਬਾਕੀ ਸਕਰੀਨ ਦੇ ਉੱਤੇ ਉਹਨਾਂ ਦਾ ਨੰਬਰ ਚੱਲ ਰਿਹਾ। ਇਹ ਵੀਰ ਟਰਾਲੇ ਟਰਾਲੀਆਂ ਸੇਲ ਕਰਨ ਦਾ ਕੰਮ ਕਰਦੇ ਆ। ਬਾਕੀ ਜੇ ਕਿਸੇ ਵੀਰ ਨੇ ਸਪੈਸ਼ਲ ਡਿਮਾਂਡ ਦੇ ਉੱਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟਰਾਲਾ ਜਾਂ ਟਰਾਲੀ ਤਿਆਰ ਕਰਾਉਣੀ ਆ, ਇਹ ਵੀਰ ਤਿਆਰ ਵੀ ਕਰਵਾ ਦਿੰਦੇ ਆ। ਬਾਕੀ ਸਕਰੀਨ ਦੇ ਉੱਤੇ ਨੰਬਰ ਇਹਨਾਂ ਦਾ ਚੱਲੀ ਜਾਂਦਾ, ਉਹ ਨੰਬਰ 'ਤੇ ਤੁਸੀਂ ਕਨੈਕਟ ਕਰਕੇ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਆ। ਟਰਾਲੇ ਵੀਰ ਇਹ ਫੈਂਸੀ ਲੁੱਕ ਵਾਲੇ ਵੀ ਤਿਆਰ ਕਰਵਾ ਦਿੰਦੇ ਆ। ਬਾਕੀ ਜੇ ਕਿਸੇ ਵੀਰ ਨੇ ਕੋਈ ਵੀ ਟਰਾਲਾ ਜਾਂ ਟਰਾਲੀ ਵਿੱਚ ਕਟਵਾਉਣਾ, ਉਹ ਵੀ ਵੀਰ ਐਡਜਸਟਮੈਂਟ ਕਰਾ ਦਿੰਦੇ ਆ। ਤੇ ਇਹਨਾਂ ਵੀਰਾਂ ਕੋਲੇ ਹਰ ਤਰ੍ਹਾਂ ਦੇ ਟਰਾਲੇ ਤੁਹਾਨੂੰ ਹਰ ਵੇਲੇ ਹਾਜ਼ਰ ਮਿਲਦੇ ਆ। ਬਾਕੀ ਜੇ ਕਿਸੇ ਵੀਰ ਨੇ ਭਾਰੇ ਕੰਮ ਲਈ, ਜਿਵੇਂ ਰੇਤਾ ਦੇ ਕੰਮ ਲਈ ਜਾਂ ਕਿਸੇ ਹੋਰ ਕੰਮ ਲਈ, ਮਿੱਟੀ ਦੇ ਵਗੈਰਾ ਦੇ ਲਈ ਕੋਈ ਟਰਾਲੇ ਦੀ ਲੋੜ ਆ, ਉਹ ਵੀਰਾਂ ਨਾਲ ਕਨੈਕਟ ਕਰਕੇ ਆਪਣੀ ਡਿਮਾਂਡ ਦੱਸ ਕੇ ਉਹਨਾਂ ਤੋਂ ਟਰਾਲਾ ਲੈ ਸਕਦੇ ਆ। ਬਾਕੀ ਜੇ ਤੁਸੀਂ ਮਾਲਕ ਵੀਰਾਂ ਤੋਂ ਕੀਮਤ ਵਗੈਰਾ ਪੁੱਛਣੀ ਆ, ਉਹਨਾਂ ਨਾਲ ਫੋਨ 'ਤੇ ਗੱਲ ਕਰਕੇ ਉਹਨਾਂ ਤੋਂ ਫੋਟੋਆਂ ਪਵਾ ਸਕਦੇ ਆ। ਸਾਰੀ ਜਾਣਕਾਰੀ ਉਹ ਵੀਰ ਤੁਹਾਨੂੰ ਦੇ ਦੇਣਗੇ, ਰੇਟ ਸਮੇਤ ਤੁਹਾਨੂੰ ਫੋਟੋਆਂ ਭੇਜ ਦੇਣਗੇ। ਜੇ ਜੀ ਵੀ ਤੁਹਾਨੂੰ ਲੋੜ ਆ, ਉਹ ਜੀ ਟਰਾਲੀ ਜਾਂ ਟਰਾਲਾ ਤਿਆਰ ਕਰ ਦੇਣਗੇ। ਆਹ ਸਕਰੀਨ ਦੇ ਉੱਤੇ ਉਹਨਾਂ ਵੀਰਾਂ ਦਾ ਪੋਸਟਰ ਚੱਲੀ ਜਾਂਦਾ, ਉਹ 'ਤੇ ਥੱਲੇ ਵੀਰਾਂ ਦੇ ਕੰਟੈਕਟ ਨੰਬਰ ਵੀ ਦਿੱਤੇ ਵੇ ਆ। ਬਾਕੀ ਇਹਨਾਂ ਵੀਰਾਂ ਦਾ YouTube channel ਵੀ ਆ ਪਟਵਾਰ ਐਗਰੀ ਵਰਕਸ ਦੇ ਨਾਂ 'ਤੇ, ਉਹ ਚੈਨਲ 'ਤੇ ਇਹ ਡੇਲੀ ਵੀਡੀਓ ਅਪਲੋਡ ਕਰਦੇ ਆ। ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਲੈਣੀ ਵੀਰਾਂ ਤੋਂ ਟਰਾਲੇ ਟਰਾਲੀ ਬਾਰੇ, ਤਾਂ ਇਹਨਾਂ ਨਾਲ ਜ਼ਰੂਰ ਕਨੈਕਟ ਕਰਿਓ। ਧੰਨਵਾਦ ਦੋਸਤੋ। ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਟਰਾਲੇ ਬਾਰੇ, ਜਿਹੜਾ ਆਪਾਂ ਸੇਲ ਲਈ ਤੁਹਾਡੇ ਲਈ ਲੈ ਕੇ ਆਏ ਹਾਂ 16x7 size ਦਾ, ਉਹਦੇ ਬਾਰੇ ਗੱਲ ਕਰਦੇ ਹਾਂ ਤੇ ਦਿੰਨੇ ਤੁਹਾਨੂੰ ਰੇਟ ਸਮੇਤ ਉਹਦੀ ਪੂਰੀ ਜਾਣਕਾਰੀ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਟਰਾਲਾ ਦੇਖ ਸਕਦੇ ਆ, ਇਹ 16x7 size ਦਾ। ਬਾਕੀ ਇਹ ਟਰਾਲਾ ਬਿਨਾਂ ਜੈਕ ਤੋਂ ਆ। ਰੰਗ ਪੇਂਟ ਦਾ ਟਰਾਲਾ ਬਿਲਕੁਲ ਵਧੀਆ, ਨਵਾਂ ਰੰਗ ਪੇਂਟ ਹੋਇਆ ਵਿਆ, ਪੱਤੀ ਵਾਲਾ ਸਾਈਡ ਤੇ ਬੈੱਡ ਲੱਗਾ ਹੋਇਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਟਰਾਲੇ ਦੇ ਚਾਰੇ ਪੱਕੇ ਲੱਗੇ ਵੇ ਆ, ਟਾਇਰ ਚਾਰੇ 60% ਆ। ਬਾਕੀ ਫੋਟੋਆਂ 'ਚ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਟਰਾਲਾ ਬਹੁਤ ਵਧੀਆ ਤਿਆਰ ਹੋਇਆ ਵਿਆ। ਬਾਕੀ ਟਰਾਲਾ ਪੂਰਾ ਹੈਵੀ ਆ। ਅੰਦਰੋਂ ਤੁਸੀਂ ਫਰਸ਼ ਵਗੈਰਾ ਦੀ ਵੀ ਕੰਡੀਸ਼ਨ ਦੇਖ ਸਕਦੇ ਆ, ਵੰਗੇ ਵਗੈਰਾ ਮਗਰਲੇ ਉਹ ਨਾਲ ਮਿਲਣਗੇ।
ਬਾਕੀ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ 16*7 ਸਾਈਜ਼ ਦਾ ਤੇ ਟਾਟਾ ਦੇ ਇਹ ਮਾਲ 'ਚ ਸਾਰਾ ਟਰਾਲਾ ਤਿਆਰ ਹੋਇਆ ਪਿਆ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਟਰਾਲੇ ਦੀ ਕਮੀ ਨਹੀਂ। ਬਾਕੀ ਬਿਨਾਂ ਜੈਕ ਤੋਂ ਆ ਇਹ ਟਰਾਲਾ। ਇਹਦਾ ਜਿਹੜਾ ਡਾਲਾ ਉਹ ਸਾਈਡ ਨੂੰ ਖੁੱਲ੍ਹਦਾ। ਜਿਹੜੇ ਵੀਰ ਨੇ ਬਿਨਾਂ ਜੈਕ ਵਾਲਾ 16*7 ਸਾਈਜ਼ ਦਾ ਟਰਾਲਾ ਲੈਣਾ ਹੋਵੇ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਕਨੈਕਟ ਕਰਕੇ ਮਾਲਕ ਵੀਰ ਤੋਂ ਪੂਰੀ ਜਾਣਕਾਰੀ ਲੈ ਕੇ ਟਰਾਲਾ ਖਰੀਦ ਸਕਦੇ ਆ। ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਮਾਲਕ ਵੀਰ ਇਹ ਟਰਾਲੇ ਦੀ ਰੱਖਦੇ ਆ 3,55,000 ਰੁਪਈਆ, ਜਿਹ 'ਚੋਂ ਤੁਹਾਡਾ ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਥੱਲਿਓਂ ਵੀ ਟਰਾਲੇ ਦੀ ਕੰਡੀਸ਼ਨ ਦੇਖ ਸਕਦੇ ਆ। ਟਰਾਲਾ ਪੂਰਾ ਵਧੀਆ ਤਿਆਰ ਹੋਇਆ ਪਿਆ, ਫੈਂਸੀ ਲੁੱਕ ਦੇ ਵਿੱਚ ਤਿਆਰ ਹੋਇਆ ਪਿਆ। ਸਾਈਡ 'ਤੇ ਵੱਡਾ ਟੂਲ ਬਾਕਸ ਵੀ ਲੱਗਿਆ ਪਿਆ। ਬਾਕੀ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪੱਤੀ ਵਾਲਾ ਇਹ 'ਤੇ ਬੈੱਡ ਲੱਗਿਆ ਹੋਇਆ। ਬਾਕੀ ਟਰਾਲੇ ਦੀ ਕੋਈ ਵੀ ਕਮੀ ਪੇਸ਼ੀ ਨਹੀਂ। ਬਲਦੇਵ ਸਿੰਘ ਵਾਲੇ ਫਰਮ ਤੋਂ ਇਹ ਟਰਾਲਾ ਤਿਆਰ ਹੋਇਆ ਪਿਆ। ਮਾਰਕਾ ਤੁਸੀਂ ਸੇਲ ਦਾ ਟਾਟਾ ਦਾ ਉੱਤੇ ਦੇਖ ਸਕਦੇ ਆ। ਬਾਕੀ ਟਰਾਲੇ ਦੀ ਮਾਲਕ ਵੀਰ ਵੱਲੋਂ ਪੂਰੀ ਤਸੱਲੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ। ਬਾਕੀ ਵੀਰੋ, ਆਪਣਾ ਕੰਮ ਤੁਹਾਡੇ ਤਾਈਂ ਟਰਾਲੇ ਦੀਆਂ ਫੋਟੋਆਂ ਪਹੁੰਚਾਉਣਾ, ਐਡ ਦੇਣਾ, ਤਸੱਲੀ ਤੁਸੀਂ ਆਪਣੀ ਖੁਦ ਕਰਨੀ ਆ। ਅਸੀਂ ਤੁਹਾਡੇ ਤੱਕ ਫੋਟੋਆਂ ਤੇ ਮਾਲਕ ਵੀਰ ਦਾ ਨੰਬਰ ਪਹੁੰਚਾਉਣਾ, ਅੱਗੇ ਦੀ ਜਾਣਕਾਰੀ ਮਾਲਕ ਵੀਰ ਤੋਂ ਤੁਸੀਂ ਲੈ ਕੇ ਆਪਣਾ ਸੌਦਾ ਆਪ ਕਰਨਾ। ਅਸੀਂ ਤੁਹਾਡੇ ਤੱਕ ਮਾਲਕ ਵੀਰ ਵੱਲੋਂ ਦਿੱਤੀ ਜਾਣਕਾਰੀ ਸ਼ੇਅਰ ਕਰਦੇ ਹਾਂ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਟਰਾਲਾ ਜਾਂ ਟਰੈਕਟਰ ਜਾਂ ਕੋਈ ਵੀ ਖੇਤੀਬਾੜੀ ਸੰਦ ਦੀ ਆਪਾਂ ਐਡ ਕਰਦੇ ਹਾਂ, ਉਹ ਆਪ ਖਰੀਦਣੀ ਆ। ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਹੋਊਗੀ। ਬਾਕੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਵੀ ਨੱਪ ਲਿਓ ਤੇ ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਵੀ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।